ਹਾਂਜੀ ਬਾਈ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤਿੰਨ ਵਾਲੇ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ ਆਹ ਕੁਛ ਜੋੜੀਆਂ ਆਪਣੀਆਂ ਸੇਲ ਨੇ, ਦੇਖ ਲਓ। ਖੱਟੀਆਂ ਅੱਖਾਂ ਦੀ ਕਬੂਤਰੀ ਆ ਬਾਈ, ਬਹਿਣੀ ਵਾਲਾ ਬਲੱਡ ਆ। ਤੇ ਆਹ ਕਬੂਤਰ ਬਈ ਦੋਵੇਂ ਪਾਸੇ ਇਹਦੇ ਦੀਵੇ ਬਣਦੇ ਆ, ਟੀਰਾ ਕਬੂਤਰ ਆ, ਆਹ ਦੇਖ ਲਓ, ਠੀਕ ਹੈ। ਇੱਕ ਜੋੜੀ ਇਹ ਆ, ਠੀਕ ਹੈ, ਫੁੱਲ ਰਿਜ਼ਲਟਡ ਹੈ ਬਈ, ਬੱਚੇ ਉੱਡਣਗੇ ਉੱਡਣਗੇ, 100% ਗਾਰੰਟੀ ਹੈ। ਤੇ ਦੂਜਾ ਦਿਖਾਉਣਾ ਤੁਹਾਨੂੰ ਹੁਣ ਜੋੜੀ, ਠੀਕ ਹੈ। ਇੱਕ ਜੋੜੀ ਇਹ ਹੈ, ਇੱਕ ਜੋੜੀ ਆਹ ਬਈ ਰੱਤਾ ਕਬੂਤਰ ਹੈ, ਇਹਦਾ ਪੁੱਤ ਬਈ ਜਿੱਤਿਆ ਸੀਗਾ ਅੰਮ੍ਰਿਤਸਰ ਕਨੀ, ਠੀਕ ਹੈ। ਕਾਕੂ ਕਾਲਾ ਕਿਸ਼ਨਗੜ੍ਹ ਆ ਜਿਹੜਾ, ਠੀਕ ਆ, ਉਹਦੇ ਕੋਲੇ ਸੀ ਪੱਠਾ ਇਹਦਾ, ਜਿੱਤਿਆ ਸੀਗਾ। ਆਹ ਕਬੂਤਰੀ ਆ ਆਪਣੀ, ਇਹ ਬਈ ਲਾਲ ਡੱਬਿਆਂ ਚੋਂ ਬਾਬੇ ਨੇ ਗਾਲਿਆਂ ਚੋਂ ਬਣੀ ਹੋਈ ਹੈ। ਇਹ ਕਬੂਤਰੀ ਆਪ 6.5 ਦਾ ਟਾਈਮ ਕਰਦੀ ਰਹੀ ਹੈ ਬਈ, ਦਾਣਿਆਂ ਨਾਲ ਰੱਜੀ ਵੀ, ਠੀਕ ਹੈ। ਦੋ ਜੋੜੀਆਂ ਇਹ ਹੋ ਗਈਆਂ, ਠੀਕ ਹੈ। ਹੋਰ ਦਿਖਾਉਣਾ ਚੌਥੀ ਜੋੜੀ ਆਹ ਬਈ, ਲਾਲ ਚੀਨਾ ਚਿੱਟੀਆਂ ਅੱਖਾਂ ਦਾ ਕਬੂਤਰ ਹੈ, ਠੀਕ ਹੈ, ਖੱਟੀਆਂ ਦੀ ਕਬੂਤਰੀ ਹੈ। ਇਹ ਉਹਦੀ ਮੀਰਾ ਨਹੀਂ ਜਿਹੜੀ ਆਪਣੀ ਕੱਲੀ ਦੇਖੀ ਸੀ, ਉਹਦੀ ਸਗੀ ਭੈਣ ਆ ਬਈ ਇਹ, ਠੀਕ ਹੈ। ਉਹ ਬਾਅਦ ਵਾਲੀ ਝੋਲੀ ਦੀ ਹੈ, ਪਹਿਲਾਂ ਵਾਲੀ ਝੋਲੀ ਦੀ ਹੈ, ਇਹ ਆਪਾਂ ਬੱਚਿਆਂ 'ਚ ਪਾਈ ਹੋਈ ਸੀ, ਠੀਕ ਹੈ। ਆਹ ਜੋੜੀ ਆ ਬਈ ਇੱਕ, ਓਕੇ, ਦੇਖ ਲਓ। ਇੱਕ ਜੋੜੀ ਆ ਮਿੱਤਰੋ, ਪੁੰਨੂ ਬਲੱਡ ਆ, ਉਹ ਕਾਲਾ ਚੀਨਾ ਪੁੰਨੂ ਵਾਲਾ ਬਲੱਡ ਆ ਬਈ ਕਬੂਤਰ ਆ ਉਹ, ਆਹ ਕਬੂਤਰੀ ਆ, ਠੀਕ ਹੈ। ਇਹ ਮਿੱਸੀ ਆ ਬਈ, 50% 'ਚ ਪੁੰਨੂ ਵਾਲਾ ਬਲੱਡ ਆ, ਉੜਦੇ ਬਹੁਤ ਚੋਟੀ ਦੇ ਨੇ, ਟੌਪ ਦੇ ਨੇ, ਠੀਕ ਹੈ। ਇੱਕ ਜੋੜੀ ਇਹ ਹੈ। ਆਹ ਮੋਜਾ ਕਬੂਤਰ ਆ ਬਈ, ਖੱਟੀਆਂ ਅੱਖਾਂ ਦਾ, ਨਾਲ ਬਈ ਚਿੱਟੀਆਂ ਦੀ ਕਬੂਤਰੀ ਆ। ਜਾਨਵਰ ਦੇਖ ਲਓ ਵੀਰੇ, ਪੂਰੇ ਟੌਪ ਦੇ ਨੇ ਦੋਹੇ, ਠੀਕ ਹੈ। ਉੱਡਣ ਦੀ ਫੁੱਲ ਗਾਰੰਟੀ ਹੈ, ਠੀਕ ਹੈ। ਤੇ ਇੱਕ ਆਹ ਬੱਚਾ ਬਈ, ਠੀਕ ਹੈ, ਲਾਲ ਚੀਨਾ, ਇਹ ਉਹ ਰੱਤੇ ਦਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਮੈਂ। ਇਹਦੀ ਉੱਡਣ ਦੀ ਫੁੱਲ ਗਾਰੰਟੀ ਆ ਬਈ, ਮੇਰੇ ਕੋਲ ਇਹ 12 12:30 ਇੱਕ ਦਾ ਟਾਈਮ ਕਰਦਾ, ਠੀਕ ਹੈ। ਤੇ ਇੱਕ ਆਹ ਆਪਣੀ ਆਹ ਸ਼ਾਹ ਅੱਖੀ ਕਬੂਤਰੀ ਆ ਬਈ, ਇਹ ਦੋ ਬਾਜ਼ੀਆਂ ਜਿੱਤੀ ਹੋਈ ਆ, ਇਹਦੀ ਭੈਣ ਵੀ ਖੰਡਾਲਾਂ ਜਿੱਤੀ ਸੀ, ਇਹ ਚਾਣਕ ਵੀ ਜਿੱਤੀ ਹੋਈ ਹੈ, ਠੀਕ ਹੈ। ਤੇ ਇਹ ਉੱਧਰ ਆ ਫਰੀਦਕੋਟ ਕੰਨੀ ਵੀ ਜਿੱਤੀ ਹੋਈ ਹੈ ਨਾ, ਦੋ ਬਾਜ਼ੀਆਂ ਜਿੱਤੀ ਹੋਈ ਹੈ। ਇਹਦਾ ਰੇਟ ਅੱਡ ਆ ਬਈ, ਜੇ ਕਿਸੇ ਭਾਈ ਨੇ ਲੈਣੀ ਹੋਵੇ ਫੁੱਲ ਗਾਰੰਟੀ ਹੈ। ਘਰੇ ਬਈ ਜੇ ਤੁਸੀਂ 6 ਵਜੇ ਛੱਡੋਗੇ ਤਾਂ ਸ਼ਾਮ ਨੂੰ 6 6:30 ਵਜੇ ਤੋਂ ਪਹਿਲਾਂ ਉਤਰ ਗਈ, ਠੀਕ ਹੈ, ਆਪਾਂ ਨੂੰ ਵਾਪਸ ਕਰ ਸਕਦੇ ਹੋ, ਠੀਕ ਹੈ। ਆਹ ਕਬੂਤਰ ਨੇ, ਜਿਹੜੇ ਭਰਾ ਨੇ ਲੈਣੇ ਹੋਏ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, ਕਰੇ ਉਹੀ ਜਿਹਨੇ ਸੀਰੀਅਸ ਲੈਣੀ ਹੋਵੇ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਜਲਦੀ ਹੈ ਕਬੂਤਰ ਵੇਚਣ ਦੀ, ਕਿਉਂਕਿ ਅਸੀਂ ਖੁੱਡੇ ਪਾਉਣੇ ਆ ਬਈ, ਮੀਂਹ ਕਰਕੇ ਸਾਡੇ ਥੋੜ੍ਹੇ ਖੁੱਡੇ ਖਰਾਬ ਹੋ ਗਏ। ਤੇ ਜਿਹਨੇ ਲੈਣੇ ਹੋਣ ਤੇ ਭਰਾ ਬਣ ਕੇ, ਕੋਈ ਆਪਣਾ ਜ਼ਿਆਦਾ ਰੇਟ ਨਹੀਂ ਹੈਗਾ ਵੀ ਆਪਾਂ 10,000 ਜੋੜਾ ਮੰਗਾਂਗੇ ਜਾਂ 15,000 ਜੋੜਾ ਮੰਗਾਂਗੇ, ਜਾਇਜ਼ ਰੇਟ ਆ ਆਪਣਾ। ਜਿਹੜੇ ਭਰਾ ਨੂੰ ਲੈਣੇ ਹੋਏ, ਠੀਕ ਹੈ, ਦੱਸ ਦਿਓ। ਇਕੱਠੇ ਲਵਾਂਗੇ ਤਾਂ ਉਹੋ ਜਿਹੇ ਹਿਸਾਬ ਨਾਲ ਹੋ ਜਾਣਗੇ, ਇਕੱਲੇ ਇਕੱਲੇ ਜੋੜੀ ਜੋੜੀ ਲਵਾਂਗੇ ਉਹ ਅੱਡੋ ਅੱਡ ਹੋ ਜਾਣਗੇ। ਲਵ you ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।